ਵਿਚਾਰੀ ਤੋਂ ਇਹਦਾ ਹਨਾ ਕਰਮਾਂ ਵਾਲੀ ਰੱਬ ਉਮਰਾਂ ਬਖਸ਼ੇ। ਠੀਕ ਆ, ਇਹਦਾ ਜਿਹੜਾ ਲੇਵਾ, ਅਡਰ ਦੀ ਅਟੈਚਮੈਂਟ ਨਾ ਜਿਹੜੀ ਬਈ ਬਾਹਲੀ ਚੰਗੀ ਆ ਹਨਾ ਬਈ, ਇੱਥੇ ਆਪਣੇ ਘਰੇ ਠਣਕਾ ਕੇ ਅਗਲਾ ਫੇਰ ਲੈ ਕੇ ਜਾਵੇ, ਕਿਉਂਕਿ ਬਈ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਵਹਿੜਾਂ ਲੈ ਕੇ ਆਂਦੀਆਂ ਨੇ ਜੀ। ਚੰਗੇ ਮਿਲਕ ਰਿਕਾਰਡ ਵਾਲੀਆਂ ਨੇ ਜੀ, ਗੱਭਣ ਨੇ, ਲਗਭਗ ਸਮਾਂ ਹਜੇ ਲੈਂਦੀਆਂ ਨੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਦੇ ਬਾਜਾ ਖਾਨਾ ਬਾਈ।
ਮੋਬਾਈਲ ਨੰਬਰ ਜੀ।
98729 ਬਾਈ 57848।
ਤਿੰਨ ਨਗ ਆ ਬਾਈ ਅੱਜ?
ਹਾਂ ਹਾਂ ਬਾਈ, ਤਿੰਨ ਵਹਿੜਾਂ।
ਇਧਰੋਂ ਕਰਦੇ ਆਂ ਬਾਈ, ਚਿੱਟੀ ਵੈੜ ਤੋਂ ਆਪਾਂ ਸ਼ੁਰੂ।
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਉਧਰ ਨੂੰ ਬਾਈ, ਇਹ ਜੀ ਸੂਆ ਦੂਜਾ ਜੀ।
ਕਿੰਨਾ ਸਮਾਂ ਲੈਂਦੀ ਹੈ ਜੀ ਇਹ?
ਇਹਦਾ ਬਾਈ ਠੋਕਰਾਂ ਤੇ ਹੀ ਆ ਬਸ।
ਤਿਆਰ ਹੀ ਆ।
ਹਾਂ, ਇਹਦਾ ਇਹਨੂੰ ਕੱਲ ਦੇ ਸਵਾਈ ਜਾਂਦੇ ਆ, ਸੂਣ ਚ ਨਹੀਂ ਹਜੇ ਆਉਂਦੀ।
ਠੀਕ ਆ, ਯਾਨੀ ਤਿਆਰ ਮੰਨ ਕੇ ਆਵੇ ਅਗਲਾ, ਹੋ ਸਕਦਾ ਇੱਕ ਅੱਧਾ ਦਿਨ ਲੈ ਜੇ, ਹੋ ਸਕਦਾ ਹੈ ਰਾਤ ਨੂੰ ਸੂਪੇ।
ਹਾਂਜੀ ਹਾਂਜੀ, ਹਾਂ ਹਾਂ ਬਾਈ, ਹਾਂਜੀ।
ਕਿੰਨਾ ਦੁੱਧ ਪਾਜੂ ਬਾਈ?
ਬਈ ਪਿਛਲੇ ਸੂਏ ਨੇ ਹਨਾ 25.5 ਕਿਲੋ ਦੁੱਧ ਦਿੱਤਾ ਬਈ।
ਇਹਨੇ ਸੀਮਨ ਰਿਕਾਰਡ ਹੈਗਾ ਬਾਈ ਇਹਦਾ?
ਹਾਂਜੀ ਬਈ ਯਾਰ ਜਿਹੜੇ ਹਿਸਾਬ ਨਾਲ ਬਰੀਡ ਆ ਹਨਾ, ਜਿਹੜਾ ਮਰਜ਼ੀ ਕਹਿ ਦਈਏ, ਪਰ ਆਪਾਂ ਨੂੰ ਪਤਾ ਨਹੀਂਗਾ ਬਈ ਯਾਰ, ਐਵੇਂ ਮੈਂ ਕਹਦਾ, ਪਰ ਦੱਸਿਆ ਉਹਨਾਂ ਨੇ ਵਧੀਆ ਟੀਕਾ ਭਰਾਇਆ ਹਨਾ।
ਕੋਈ ਰਿਕਾਰਡ ਹੈ ਨਹੀਂ ਆਪਣੇ ਕੋਲ।
ਉਹ ਮੇਰਾ ਡੈਡੀ ਬਾਹਰ ਪਸ਼ੂ ਪਸ਼ੂ ਖਰੀਦਣ ਜਾਂਦਾ ਹੁੰਦਾ, ਉਹ ਘੱਟ ਹੀ ਪੁੱਛਦਾ ਬਾਈ। ਹੁਣ ਤੈਨੂੰ ਪਤਾ ਹੁਣ ਦਾ ਕੰਮ ਤਾਂ ਹਨਾ ਟੀਕਾ ਚੱਲ ਪਿਆ, ਪਹਿਲਾਂ ਨੀ ਇੰਨਾ ਪੁੱਛਦੇ ਪੁੱਛਦੇ ਹੁੰਦੇ ਸੀਗੇ।
ਠੀਕ। ਠੀਕ ਆ। ਥਣਾਂ ਦੀ ਫੁੱਲ ਗਾਰੰਟੀ ਆ।
ਅਗਲਾ ਬਾਈ ਠਣਕਾ ਕੇ ਲੈ ਕੇ ਜਾਵੇ। ਹਾਂਜੀ ਹਾਂਜੀ ਹਾਂਜੀ
ਪੈਸੇ ਲਾਉਣੇ ਅਗਲੇ ਨੇ। ਤੋਰ ਕੇ ਦਿਖਾ ਦੀ ਵੀਰੇ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ।
ਬਈ ਹੁਣ ਯਾਰ ਆਹ ਚੀਜ਼ ਨਹੀਂ ਜਿਹੜੀ ਵੇਖ ਬੋਦੀ ਬੁੱਦੀ ਬੈਠਦੀ, ਇੱਧਰ ਦੀ ਆਪਾਂ ਤੁਹਾਨੂੰ ਦਿਖਾਉਣੇ ਆ।
ਲਓ ਜੀ।
ਇਹ ਖੁੱਲੀਆਂ ਫਿਰਦੀਆਂ ਆਈਆਂ ਥੋੜੀਆਂ ਨਾ, ਔਲ ਕਰਦੀਆਂ ਤਲਿਆਰੇ ਦੀਆਂ ਬਈ।
ਤਲਿਆਰੇ ਨਾਲ ਤੁਰਨਾ ਨਹੀਂ ਆਉਂਦਾ ਸਹੀ ਹਨਾ।
ਹਾਂ
ਠੀਕ ਆ, ਕੁਆਲਿਟੀ ਪੂਰੀ ਚੰਗੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ।
ਇੱਧਰ ਆ। ਲਓ ਜੀ, ਕੁਆਲਿਟੀ ਕਰਾਓ ਪਹਿਲਾਂ ਚੈੱਕ ਬਈ।
ਬਾਈ ਦੱਸਦਾ ਕਿ ਸਮਾਂ ਲਗਭਗ ਤਿਆਰ ਹੀ ਮੰਨ ਕੇ ਆਇਓ ਤੁਸੀਂ।
ਹਾਂਜੀ ਨਾ ਪੁੱਤ ਓਏ।
ਲਓ ਜੀ, ਕਰੋ ਚੈੱਕ। ਥੋੜਾ ਜਿਹਾ ਓਪਰਾ ਜਿਹਾ ਕਰਦੀ ਆ ਹਨਾ ਬਾਈ।
ਹਾਂਜੀ ਹਾਂਜੀ ਬਈ, ਕਿਉਂਕਿ ਫਾਰਮ ਹੈ ਤੁਹਾਨੂੰ ਪਤਾ ਬਈ ਪਸ਼ੂ ਖੁੱਲੇ ਰਹਿੰਦੇ ਆ ਹਨਾ। ਹਾਂਜੀ, ਆਪਾਂ ਇਹ ਧਲਿਆਰਾ ਆਇਆ ਪਤਾ, ਤਾਂ ਹੀ ਥੋੜੀ ਧਲਿਆਰੇ ਦੀ ਔਲ ਕਰਦੀ ਆ ਬਈ।
ਠੀਕ ਆ, ਠੀਕ ਆ ਜੀ।
ਬਾਕੀ ਬਈ ਆਹ ਵੇਖ ਹੁਣ ਜਿਹੜੀ ਆਹ ਚੀਜ਼ ਆ ਹਨਾ, ਭਾਵੇਂ ਇਹਨੂੰ ਵਰਲਡ ਵਾਈਡ ਦੇ ਸੀਮਨ ਦੀ ਕਹਿ ਦਈਏ, ਚਾਹੇ PDFA ਦੀ ਕਹਿ ਦਈਏ, ਕੀ ਫਾਇਦਾ ਝੂਠ ਮਾਰਨ ਦਾ ਬਈ। ਆਹ ਵੇਖ ਹੁਣ ਬੋਦੀ ਬੁੱਦੀ ਕਿੰਨੀ ਵਹਿੜ ਦੇ ਬਈ। ਹਾਂਜੀ ਹਾਂਜੀ, ਪੂਰੀ ਸ਼ਕੀਨ ਵਹਿੜ ਆ ਬਈ।
ਸ਼ਕੀਨ ਵੈੜ ਕਹਿ ਸਕਦੇ ਆ ਆਪਾਂ ਇਹਨੂੰ।
ਬਾਕੀ ਫੇਸ ਕੁਆਲਿਟੀ ਨੰਬਰ 1 ਆ ਬਈ, ਵੇਖੋ ਕਰੋ ਜੀ ਚੈੱਕ।
ਦੁੱਧ ਸੇਵਾ ਦੇ ਸਿਰ ਤੇ ਹੁੰਦਾ ਜੇ।
ਹਾਂਜੀ, ਦੁੱਧ ਤਾਂ ਬਈ ਜਿਹੜੇ ਹਿਸਾਬ ਨਾਲ ਵਹਿੜ ਦੀ ਤਿਆਰੀ ਆ ਹਨਾ, ਉਹ ਕਹਿੰਦੇ 32-33 ਲੀਟਰ ਦੁੱਧ ਦੇਊਗੀ ਐਤਕੀ।
ਖੁੱਲਾ।
ਹਾਂਜੀ
ਠੀਕ ਹੈ ਵੀਰੇ।
ਕੀ ਕੀਮਤ ਰਹਿਣ ਵਾਲੀ ਹੈ ਬਾਈ ਇਹਦੀ?
ਕੀਮਤ ਇਹਦਾ ਬਈ ਮੁੱਲ ਆ ਜਿਹੜਾ 1.5 ਆ ਬਈ।
ਹੋ ਜੂ ਮਾੜਾ ਮੋਟਾ?
ਹਾਂਜੀ, ਮਾਨ ਤਾਨ ਕਰ ਦਾਂਗੇ ਬਈ।
ਠੀਕ ਹੈ ਜੀ।
ਹਾਂਜੀ।
1,05,000 ਰੁਪਿਆ ਇਹਦੀ ਕੀਮਤ ਆ।
ਹਾਂਜੀ ਹਾਂਜੀ, ਬਾਕੀ ਬਈ ਲੇਵੇ ਲੂਵੇ ਦੀ ਕੁਆਲਿਟੀ ਦਿਖਾ ਦਿਓ, ਫਾੜੀ ਵਾਲਾ ਲੇਵਾ।
ਠੀਕ ਹੈ ਜੀ।
ਦੇਖੋ ਜੀ, ਕਰੋ ਚੈੱਕ।
ਠੀਕ ਹੈ ਵੀਰੇ।
ਹਾਂਜੀ।
ਤੇ ਨਗ ਨੰਬਰ ਆ ਗਿਆ ਬਾਈ 2।
ਇਹ ਵਹਿੜ ਵੀ ਬਈ ਦੂਜਾ ਸੂਆ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੇ ਹੇ ਸੂਣ ਦੇ ਹਫ਼ਤਾ 10 ਦਿਨ ਪਏ, ਠੰਡੀ ਠੁੰਡੀ ਬਥੇਰੀ ਆ ਬਈ ਲੈ।
ਜਿਵੇਂ ਕੋਈ ਮਰਜ਼ੀ ਬੈਠਾ ਰਹੇ।
ਹਾਂਜੀ ਹਾਂਜੀ, ਭਾਵੇਂ ਦੂਜੇ ਪਾਸੇ ਦੀ ਬਹਿ ਜਾਓ ਜੀ, ਲਓ ਕਰੋ ਚੈੱਕ ਬਈ।
ਠੀਕ ਹੈ ਜੀ। ਕਿੰਨਾ ਪਿਆ ਜੂ ਕਰਮ ਵਾਲੀ ਦੁੱਧ?
ਦੁੱਧ ਨੇ ਬਈ ਪਹਿਲੇ ਸੂਏ 22 ਲੀਟਰ ਇਹਨੇ ਦਿੱਤਾ ਬਈ। ਹਜੇ ਇਹਦੇ 10 ਤਰੀਕ ਨੂੰ ਦਿਨ ਪੂਰੇ ਆ ਬਈ, ਗਾਂ ਐ ਪਤਾ ਨਹੀਂ ਹੁੰਦਾ ਹਨਾ, ਓਪਰਾ ਘਰ ਕਰਕੇ ਪਸ਼ੂ ਪਹਿਲਾਂ ਸੂ ਸਕੇ।
ਠੀਕ ਹੈ ਜੀ। ਪਹਿਲਾਂ ਵੀ ਸੂ ਪੈਂਦਾ।
ਹਾਂਜੀ, ਪਰ ਆਹ ਵੇਖੋ ਬਈ ਲੇਵਾ ਐ ਪੂਰਾ ਬਰੀਕ ਆ ਬਈ, ਐ ਮੋਟੇ ਲੇਵੇ ਦੀ ਨਹੀਂ ਭੋਰਾ ਵੀ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਠੁੰਡੀ ਤੁਹਾਡੇ ਸਾਹਮਣੇ ਹੀ ਆ ਬਈ।
ਪੈਟ ਪੂਰਾ ਚੰਗਾ ਹੈ ਨਾ?
ਹਾਂਜੀ, ਬਾਕੀ ਜਾਨ ਪ੍ਰਾਣ ਵਾਲੀ ਆ ਬਈ।
ਜਾਨ ਪ੍ਰਾਣ ਵਾਲੀ ਆ, ਚਮਕ ਦਮਕ ਵੀ ਪੂਰੀ ਚੰਗੀ ਆ, ਨਿੱਗਰ ਨਰੋਈ ਆ।
ਐਂ ਲੱਗਦਾ ਬਈ ਜਿਵੇਂ ਤੇਲ ਲਾਇਆ ਹੁੰਦਾ ਪਿੰਡੇ ਤੇ ਤਾਂ।
ਬਰੀਕੀ ਆ ਬਹੁਤ। ਸਹੀ ਗੱਲ ਹੈ, ਸ਼ਾਈਨਿੰਗ ਬਾਹਲੀ ਆ ਹਨਾ।
ਹਾਂਜੀ ਹਾਂਜੀ।
ਸ਼ੌਂਕ ਜੇ ਨਾਲ ਰੱਖੀ ਵੀ ਆ।
ਆਇਆ ਬਈ, ਆਇਆ ਆਇਆ।
ਕਲਰ ਬਲੈਕ ਤਾਂ ਆ ਜਾਂਦਾ, ਪਰ ਜੇ ਆਪਾਂ ਸ਼ਾਈਨਿੰਗ ਦੀ ਗੱਲ ਕਰੀਏ ਤਾਂ ਵਾਈਟਨੈਸ ਨਾਲੋਂ ਵੀ ਜ਼ਿਆਦਾ ਸ਼ਾਈਨਿੰਗ ਆ ਕਰਮ ਵਾਲੀ ਚ।
ਹਾਂਜੀ ਹਾਂਜੀ।
ਪੂਰੀ ਚੰਗੀ ਵਹਿੜ ਆ, ਸ਼ਕੀਨ। ਦੁੱਧ ਸੇਵਾ ਦੇ ਸਿਰ ਤੇ ਆ, ਤੁਹਾਡੀ ਮੈਨੇਜਮੈਂਟ ਦੇ ਸਿਰ ਤੇ ਆ ਬਈ ਆਪਾਂ ਕਿੰਨਾ ਕੁ ਚੋ ਸਕਦੇ ਆ।
ਹਾਂਜੀ ਬਈ।
ਬਾਕੀ ਸਿੱਧੀ ਸੁੱਧੀ ਪੂਰੀ ਆ, ਲੈਗ ਸਕੋਰ ਚੈੱਕ ਕਰ ਲਓ, ਰੀੜ ਦੀ ਹੱਡੀ ਪੂਰੀ ਸਟੇਟ ਪਈ ਆ।
ਬਾਕੀ ਬਈ ਯਾਰ ਥਣ ਪੂਰਾ ਮੁੱਠੀ ਵਾਲਾ ਮੋਟਾ ਥਣ ਆ, ਚਾਹੇ ਅਗਲਾ ਹੱਥੀਂ ਚੋਲੇ ਚਾਹੇ ਮਸ਼ੀਨ ਤੇ।
ਜਿਵੇਂ ਕੋਈ ਮਰਜ਼ੀ ਚੋਲੇ।
ਹਾਂਜੀ ਹਾਂਜੀ ਬਈ।
ਠੀਕ ਆ, ਲੈ ਚੱਲੀ ਵੀਰੇ। ਇਹਦੀ ਕੀਮਤ ਬਾਈ ਫਿਰ ਕੱਚੀ ਦੀ ਕੀ ਰਹਿਣ ਵਾਲੀ ਹੈ?
ਇਹਦੀ ਕੀਮਤ 85,000 ਰੁਪਈਆ ਜੀ।
ਜੋੜਾ ਲੈ ਜੇ ਬਾਈ ਕੋਈ?
ਜੋੜਾ ਲੈ ਜੇ ਵੱਧ ਮਾਨ ਤਾਨ ਕਰ ਦਾਂਗੇ ਬਈ।
ਠੀਕ ਆ।
ਹਾਂਜੀ।
85,000 ਰੁਪਿਆ ਇਹਦੀ ਕੀਮਤ ਆ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਬਾਈ।
ਹਜੇ ਬੈੜ ਨਾ ਕੱਚੀ ਆ ਬਈ, ਖੁੱਲੂ ਖੱਲੂ ਬਹੁਤ ਬੈੜ, ਲੇਵਾ ਇਹ ਕੰਪੈਕਟ ਰੱਖੂਗੀ।
ਠੀਕ ਆ ਜੀ। ਠੀਕ ਆ ਬਾਈ।
ਹਾਂਜੀ।
ਬਾਕੀ ਰੰਗ ਕੁਆਲਿਟੀ ਪੂਰੀ ਚੰਗੀ ਹੈ ਹਨਾ।
ਹਾਂ, ਬਾਕੀ ਠੰਡੀ ਠੁੰਡੀ ਬਹੁਤ ਆ ਬਈ। ਲਓ ਜੀ, ਆਈ ਹੱਥ ਤੋਂ ਫੇਰੀ ਜਾਓ, ਆਏ ਨੀ ਬਈ ਲੱਤਾਂ ਛੜਾਈਆਂ ਮਾਰੀ ਜਾਣਗੀਆਂ, ਉਹ ਕੰਮ ਨਾ ਹੋਊਗਾ ਬਈ।
ਠੀਕ ਹੈ ਜੀ।
ਹਾਂਜੀ।
ਨਗ ਨੰਬਰ ਆ ਗਿਆ 3 ਵੀਰੇ, ਫੁੱਲ ਵੱਡੀ ਵੈੜ। ਪਹਿਲਾਂ ਤੁਸੀਂ ਲੈਂਥ, ਵਜਨ, ਬਰੀਡ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ ਬਈ। ਪਹਿਲਾਂ ਆਹ ਚੀਜ਼ਾਂ ਤੇ ਬਰਾੜ ਮਾਰੀ ਬਈ ਕੈਮਰਾ, ਵੇਖ ਕਿੰਨੀ ਬਰੀਕ ਆ ਜਮਾਂ ਐ ਜਿੰਨਾ।
ਫੁੱਲ ਬਰੀਕ ਆ, ਬਾਕੀ ਗਿੱਠ ਡੇਢ ਗਿੱਠ ਵਾਂਗੂ ਬੈਕ ਸਾਈਡ ਤੋਂ ਹਵਾਨੇ ਦੀ ਚੜਾਈ ਆ, ਬਰੀਕੀਆਂ ਤੁਸੀਂ ਵੈੜ ਦੀਆਂ ਵੇਖ ਸਕਦੇ ਹੋ।
ਹਾਂਜੀ, ਬਾਕੀ ਲੇਵਾ ਵੀ ਬੈਠਦਾ ਆ ਬਈ, ਜਿਵੇਂ ਕਾਗਜ਼ੀ ਨਿੰਬੂ ਨਹੀਂ ਹੁੰਦਾ ਉਹਦੇ ਵਾਂਗੂ।
ਸਹੀ ਗੱਲ।
ਆਏ ਨਾ ਕੋਈ ਕਹਦੇ ਬਈ, ਜੇ ਮੋਟੇ ਲੇਵੇ ਦੀ ਕੋਈ ਕਹਦੇ ਨਾ ਗਾਂ, ਆਪਣੀ ਗਾਂ ਫ੍ਰੀ ਚ ਦੇ ਦਾਂਗੇ। ਹਾਂਜੀ।
ਬਰੀਡ ਕੁਆਲਿਟੀ ਦਾ ਵੀਰੇ ਕੋਈ ਲੇਖਾ ਨਹੀਂ ਹਨਾ।
ਨੰਬਰ 1 ਆ ਬਈ। ਹਾਂਜੀ, ਹਏ ਬੈੜ ਕੱਚੀ ਆ ਬਈ, ਇਹ ਆਪਾਂ ਊਂ ਚਲ ਵੀਡੀਓ ਪਾਉਣੀ ਸੀ, ਉਹ ਬੈੜ ਕਰਕੇ ਚਿੱਟੀ ਕਰਕੇ ਤਾਈਓ ਵੀਡੀਓ 'ਚ ਦਿਖਾਤੀਆਂ ਬਈ।
ਇੱਕ ਨੰਬਰ ਆ ਬਿਲਕੁਲ। ਠੀਕ ਆ।
ਹਾਂਜੀ,
ਤੇ ਨਹੀਂ ਜਿੱਦੇ ਤਿਆਰ ਹੋਈ ਹੁੰਦੀ ਉਹਦੀ ਗੱਲਬਾਤ ਹੀ ਹੋਰ ਹੋਣੀ ਸੀ ਹਨਾ।
ਉਹਦੇ ਦਿਖਾਵਾਂਗੇ ਬਈ, ਉਹਦੇ ਇਹੋ ਜਿਹੀ ਬੈੜ ਤਾਂ ਭਾਵੇਂ 180 ਕਰ ਲੈ ਤਾਂ ਵੀ ਮੁੱਲ ਥੋੜਾ ਬਈ।
ਸਹੀ ਗੱਲ ਆ, ਕਿਉਂਕਿ
ਹਾਂ, ਅੱਜ ਦੀ ਆਪਾਂ ਜਿਹੜੇ ਹਿਸਾਬ ਨਾਲ ਕੱਚੀ ਆ, ਉਸ ਹਿਸਾਬ ਨਾਲ ਮੁੱਲ ਜਾਇਜ਼ ਕਰਨਾ ਬਈ।
ਬਿਲਕੁਲ ਛੋਟਾ ਜਿਹਾ ਕਰ ਦੇਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਕੋਈ ਸਾਂਭਣ ਵਾਲਾ ਜਾਂ ਵੇਚਣ ਵਾਲਾ ਵੀ ਲੈ ਗਿਆ, ਜਿੱਦੇ ਤਿਆਰ ਹੋਈ ਚਾਰ ਪੈਸੇ ਦੇਣ ਵਾਲੀ ਵਹਿੜ ਹੋਊਗੀ ਵੀਰੇ।
ਬਈ ਯਾਰ ਹਾਂਜੀ, ਹਾਂ ਹਾਂ ਬਈ।
ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ, ਬਰੀਕੀਆਂ ਵਾਲੀਆਂ ਵਹਿੜ ਚ ਹਨਾ
ਹਾਂਜੀ, ਪਹਿਲੇ ਸੂਏ ਵਹਿੜ ਦਾ ਬਈ ਇਹਦਾ 30.5 ਲੀਟਰ ਦਾ ਰਿਕਾਰਡ ਆ ਬਈ।
ਇਹਦਾ। ਠੀਕ ਆ, ਨਾ ਨੱਕ ਤੇ ਕੋਈ ਨਿਸ਼ਾਨ ਆ, ਨਾ ਧੌਣ ਤੇ ਕੋਈ ਨਿਸ਼ਾਨ ਆ।
ਹਾਂਜੀ। ਨਾ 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 ਬਈ, ਤਿੰਨੇ ਵਹਿੜਾਂ ਦੇ ਬਈ ਕੋਈ ਆ ਕੇ ਚੈੱਕ ਕਰ ਲੈ ਵੀ ਐ ਨੀ ਬਈ ਰੱਸੇ ਦਾ ਨਿਸ਼ਾਨ ਨਹੀਂ ਮਿਲਣਾ। ਤਿੰਨੇ ਫਾਰਮ ਦੀ ਇੱਕ ਫਾਰਮ ਚੋਂ ਲਈਆਂ ਬਈ।
ਇੱਕ ਫਾਰਮ ਚੋਂ ਲਈਆਂ ਵੀ ਆ।
ਹਾਂਜੀ।
ਠੀਕ ਆ, ਬਾਕੀ ਅਡਰ ਕੁਆਲਿਟੀ ਤੁਸੀਂ ਇਸ ਸਾਈਡ ਤੋਂ ਵੀ ਦੇਖ ਸਕਦੇ ਹੋ।
ਬਾਕੀ ਨਾੜਾਂ ਨੂੜਾਂ ਬਰਾੜ ਬਈ ਚੈੱਕ ਕਰਾਈ, ਅਜੇ ਕੱਚੀ ਆ ਵਹਿੜ, ਤਾਈਓ ਨਾੜਾਂ ਨੂੜਾਂ ਘੱਟ ਦਿੰਦੀਆਂ ਨਹੀਂ।
ਠੀਕ ਆ ਜੀ।
ਸਾਰੇ ਲੇਵੇ ਤੇ ਨਿਗਾਹ ਮਰਾ ਦੇ ਇੱਧਰਲੇ ਪਾਸੇ ਦੇਖੀ ਬਈ, ਆ ਵੇਖ ਨਾੜਾਂ ਤਾਂ ਐ ਆ ਜਿਵੇਂ ਨੇ ਆਪਾਂ ਲੈਂਟਰ ਤੇ ਸਰੀਆ ਪਾਉਂਦੇ ਹੁੰਦੇ ਬਈ।
ਲਓ ਜੀ, ਇਸ ਸਾਈਡ ਤੋਂ ਵੀ ਦੇਖ ਲਓ ਵੀਰੇ ਹੋਰ।
ਦੇਖ ਇੱਧਰ ਵੀ ਆਈਆਂ ਨਾੜਾਂ ਬਰੀਕ ਬਰੀਕ ਵੇਸ ਦਿੰਦੀਆਂ ਤੇ ਆ ਮਗਰ ਵੀ ਬਈ ਮਾਰਦੇ ਹੁਣ ਕੈਮਰਾ।
ਬੈਕ ਸਾਈਡ ਤੇ ਵੀ ਉਵੇਂ ਹੀ ਆ।
ਚੱਲ ਪੁੱਤ ਓਏ ਹੋ ਇੱਧਰ ਨੂੰ ਲੈ ਬਈ।
ਜਦੋਂ ਆਹ ਢਿੱਲ ਸਾਰੀ ਕਰਮ ਵਾਲੀ ਦੀ ਨਿਕਲ ਗਈ, ਉਦੋਂ ਬਾਹਲੀਆਂ ਦਿਸਣਗੀਆਂ ਹਨਾ ਬਾਈ।
ਹਾਂਜੀ, ਇੱਧਰ ਵੀ ਮਾਰੀ ਬਈ, ਉਦੋਂ ਤਾਂ ਮੋਟੀ ਮੋਟੀ ਨਾੜ ਉੱਠ ਖੜਨੀ ਆ ਬਈ।
ਲਓ ਜੀ।
ਹਾਂਜੀ, ਬਾਕੀ ਬਈ ਬਰੀਕੀਆਂ ਬਾਹਲੀਆਂ ਬੈਠ ਤੇ ਜਿੰਨੀਆਂ ਕਹਿ ਦੇ।
ਠੀਕ ਆ ਜੀ। ਜਿੰਨੀਆਂ ਕਹਿ ਲਓ ਜੀ।
ਹਾਂਜੀ
ਇਹ ਫਿਰ ਕੱਚੀ ਕੱਚੀ ਦੀ ਕੀ ਕੀਮਤ ਆ ਬਾਈ?
ਬਈ ਯਾਰ ਕੱਚੀ ਵਹਿੜ ਜੇ ਕੋਈ ਐਂ ਲੈ ਕੇ ਆਂਦਾ ਹਨਾ, ਆਪਾਂ ਕਰਨ ਦਾ ਭਾਵੇਂ ਇਹਦਾ 1.45 ਕਰ ਦਈਏ, ਕੋਈ 1.45 ਕਰਨਾ, 1,35,000 ਮੁੱਲ ਆ ਅੱਜ ਦਾ।
ਅੱਜ ਦਾ ਜਿੱਦੇ ਤਿਆਰ ਹੋਈ।
ਹਾਂਜੀ ਹਾਂ, ਜਿੱਦੇ ਤਿਆਰ ਹੋ ਗਈ ਉੱਦੇ 1,70,000 ਮੰਗਾਂਗੇ ਬਈ।
ਸਹੀ ਗੱਲ ਆ ਜੀ, ਕਿਉਂਕਿ ਵੀਰੇ ਸਾਂਭ ਸੰਭਾਈ ਦਾ ਖਰਚਾ ਵੀ ਪੈਣਾ ਤੇ ਪਰ ਜਦੋਂ ਤਿਆਰ ਹੋਈ ਗੱਲਬਾਤ ਇਹਦੀ ਹੋਰ ਹੀ ਹੋਊ ਹਨਾ।
ਹਾਂਜੀ ਹਾਂਜੀ ਬਈ, ਉਹਦੇ ਦਾ ਵਿਚਾਰੀ ਤੋਂ ਇਹਦਾ ਹਨਾ ਕਰਮ ਵਾਲੀ ਰੱਬ ਉਮਰਾਂ ਬਖਸ਼ੇ। ਠੀਕ ਆ, ਇਹਦਾ ਜਿਹੜਾ ਲੇਵਾ ਅਡਰ ਦੀ ਅਟੈਚਮੈਂਟ ਨਾ ਜਿਹੜੀ ਬਈ ਬਾਹਲੀ ਚੰਗੀ ਆ। ਵੇਖਿਓ ਬਈ ਇਧਰੋਂ ਆਹ ਵੇਖ, ਇੱਥੇ ਵੀ ਢਿੱਲਾਂ ਪਈਆਂ, ਆਹ ਵੀ ਲੇਵਾ ਇਹਦਾ ਕੱਢਣਾ ਸਾਰਾ ਬਈ, ਵੇਖੋ ਜੀ।
ਲਓ। ਸਾਰਾ ਕੱਢਣਾ, ਉਹ ਤਾਂ ਲੱਤਾਂ ਖੋਲ ਖੋਲ ਤੁਰੂਗੀ ਹਨਾ ਬਾਈ ਜਿੱਦੇ ਬਿਲਕੁਲ ਤਿਆਰ ਹੋਈ।
ਹਾਂਜੀ ਹਾਂ ਹਾਂਜੀ ਹਾਂਜੀ,
ਠੀਕ ਹੈ ਜੀ, 1 ਲੱਖ ਤੇ 35,000 ਰੁਪਇਆ।
35,000 ਰੁਪਿਆ। ਹਾਂਜੀ ਬਈ, ਉਹ ਜਿਹਾ ਮਾਨਤਾਨ ਵੱਧ ਕਰ ਦਾਂਗੇ ਸਾਰੇ ਭਰਾਵਾਂ ਨੂੰ ਹਨਾ ਬਈ, ਇੱਥੇ ਆਪਣੇ ਘਰੇ ਠਣਕਾ ਕੇ ਅਗਲਾ ਫੇਰ ਲੈ ਕੇ ਜਾਵੇ, ਕਿਉਂਕਿ ਬਈ ਲਿਆਂਦੇ ਪਸ਼ੂ ਹੁੰਦੇ ਆ, ਕਿਸੇ ਪਸ਼ੂ ਦੀ ਕੋਈ ਵੀ ਗਰੰਟੀ ਨਹੀਂ।
ਜੇ ਕੋਈ ਨਗ ਇਕੱਠੇ ਲੈ ਜੂ ਤਾਂ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ ਬਾਈ।
ਬਾਕੀ ਇਹ ਬਈ ਤੁਸੀਂ ਵੇਖ ਲਓ ਹਨਾ, ਇੱਕ ਇਹਦੀ ਮਾਰਦੇ ਕੈਮਰਾ, ਇਹ ਅਗਲਾ ਗੱਭਣ ਵਹਿੜ ਆ ਤੇ ਬਣੀ ਬੁਣੀ ਵੇਖੋ ਕਿੰਨੀ ਬਈ। ਆਹ ਕੋ ਤਾਂ ਨੇ ਆ ਜਿਹੜੀ ਢਿੱਲ ਆ ਹਨਾ, ਸਾਰੀ ਕੱਢ ਕੇ ਸੂਣੀ ਆ ਬਈ।
ਇਹ ਸੁੰਦੀ ਸੁੰਦੀ ਨੇ ਭਰ ਜਾਣਾ ਇਹ, ਕਿਉਂਕਿ ਕਰਮ ਵਾਲਾ ਪਸ਼ੂ ਜਦੋਂ ਜ਼ੋਰ ਮਾਰਦਾ ਉਦੋਂ ਭਰ ਜਾਂਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹਦੇ ਜਿਹੜਾ ਗਾਂ ਟੀਕਾ ਭਰਾਇਆ, ਟੀਕਾ ਵੀ ਮਾਲਕਾਂ ਨੇ ਚੰਗਾ ਭਰਿਆ ਦੱਸਿਆ ਤੇ, ਪਰ ਆਪਾਂ ਨਹੀਂ ਕਹਿੰਦੇ ਬਈ, ਕਈ ਵਾਰੀ ਅਗਲੇ ਕੋਲੇ ਜਾ ਕੇ ਲਾਲ ਬਸ਼ਰੂ ਕੱਢਦੇ, ਮੁੜ ਕੇ ਕੱਲ ਨੂੰ ਅਗਲਾ ਵੀਡੀਓ ਪਾਈ ਜਾਂਦਾ ਬਈ।
ਕੱਲ ਨੂੰ ਸਹੀ ਗੱਲ, ਅਗਲਾ ਇਤਰਾਜ਼ ਕਰਦਾ ਬਾਅਦ ਚ।
ਹਾਂਜੀ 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 ਬਈ।
ਠੀਕ ਹੈ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।